ਪੰਜਾਬ ਦੇ ਸਨਅਤ ਮੰਤਰੀ ਮਦਨ ਮੋਹਨ ਮਿੱਤਲ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਹੈ। ਲੁਧਿਆਣਾ ਤੋਂ ਅਕਾਲੀ ਉਮੀਦਵਾਰ ਮਨਪ੍ਰੀਤ ਇਆਲੀ ਨੂੰ ਮਿਲੀ ਹਾਰ ਦੀ ਭੜਾਸ ਮਿੱਤਲ ਨੇ ਲੁਧਿਆਣਾ ਦੇ ਲੋਕਾਂ ਤੇ ਕੱਢੀ। ਉਹਨਾਂ ਕਿਹਾ ਕਿ ਜਿੰਨਾ ਗੁੜ ਪਾਓਗੇ, ਓਨਾ ਹੀ ਮਿੱਠਾ ਹੋਵੇਗਾ। ਮਿੱਤਲ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਲੁਧਿਆਣਾ ਦੀ ਜਨਤਾ ਨੇ ਘੱਟ ਵੋਟਾਂ ਪਾ ਕੇ ਇਆਲੀ ਨੂੰ ਹਰਾਇਆ ਹੈ, ਇਸ ਲਈ ਹੁਣ ਲੁਧਿਆਣਾ ਦੀ ਇੰਡਸਟਰੀ ਦਾ ਖਿਆਲ ਰੱਖੋ। ਲੁਧਿਆਣਾ 'ਚ ਫੀਕੋ ਯਾਨੀ ਕਿ Federation of Industry and Commercial ਵੱਲੋਂ welcome programme ਆਯੋਜਿਤ ਕਰਵਾਇਆ ਗਿਆ ਸੀ।
ਤਾਂ ਯਾਲੀ ਸਾਹਿਬ ਨੂੰ ਪੁੱਛਿਆ ਮੈਂ, ਤੁਹਾਨੂੰ ਕਿੰਨੀ ਵੋਟ ਪਈ ਹੈ ਇੱਥੇ? ਦੇਖੋ, ਤੁਸੀਂ ਬਿੱਟੂ ਨੂੰ ਵੋਟ ਪਈ ਦੋ ਲੱਖ, ਯਾਲੀ ਸਾਹਿਬ ਨੂੰ ਪਈ ਡੇਢ ਲੱਖ। ਮੈਂ ਲੁਧਿਆਣਾ ਸ਼ਹਿਰ ਦੀ ਗੱਲ ਕਰਦਾ। ਔਰ ਆਮ ਆਦਮੀ ਨੂੰ ਇੱਕ ਚਾਲੀ, ਔਰ ਬੈਂਸ ਬ੍ਰਦਰ ਜਿਹੜੇ ਇੰਡੀਪੈਂਡੈਂਟ ਹੈ, ਉਹਨਾਂ ਨੂੰ ਡੇਢ ਲੱਖ। ਯਾਲੀ ਤੇ ਬੈਂਸ ਦੋਨੋਂ ਬਰਾਬਰ ਖੜੇ ਹੋ ਗਏ। ਸੋ ਹੁਣ ਤੁਸੀਂ ਵਕੀਲ ਤਾਂ ਪੁਆਇੰਟ ਕਰ ਲਿਆ, ਪਰ ਗੁੜ ਘੱਟ ਪਾਇਆ। ਜਿੰਨਾ ਤੁਸੀਂ ਗੁੜ ਪਾਓਗੇ, ਉਨਾ ਹੀ ਮਿੱਠਾ ਹੋਊ। ਤੇ ਤੁਸੀਂ ਸਾਰੇ ਗੁੜ ਪਾਇਆ ਹੀ ਨਹੀਂ।
ਇਸ ਸੰਬੰਧੀ ਜਦੋਂ ਸਨਅਤ ਮੰਤਰੀ ਮਦਨ ਮੋਹਨ ਮਿੱਤਲ ਤੋਂ ਪੁੱਛਿਆ ਗਿਆ ਤਾਂ ਉਹ ਸਾਫ਼-ਸਾਫ਼ ਆਪਣੇ ਬਿਆਨ ਤੋਂ ਮੁੱਕਰਦੇ ਨਜ਼ਰ ਆਏ।
ਉਹ ਤੇ ਮੈਂ ਇਹ ਨਹੀਂ ਸੀ ਕਿ ਮੈਂ ਆਪਣੇ ਵਾਸਤੇ ਨਹੀਂ ਕਿਹਾ, ਮੈਂ ਕਿਹਾ ਸੀ ਕਿ ਸਾਡੇ ਇੱਕ ਵਕੀਲ ਕਹਿੰਦਾ ਸੀ ਕਲਾਇੰਟ ਨੂੰ ਕਿ ਜਿੰਨਾ ਤੁਸੀਂ ਗੁੜ ਪਾਉਣਾ, ਉਨਾ ਹੀ ਮਿੱਠਾ ਹੋਣਾ, ਲੇਕਿਨ ਉਹਦਾ ਇੰਡਸਟਰੀ ਦੀ ਗਰੋਥ ਨਾਲ ਕੋਈ ਤਾਲੁਕ ਨਹੀਂ। We are open for that. ਕੋਈ ਸਾਡਾ ਬਾਇਸ ਮਾਈਂਡ ਨਹੀਂ ਹੈ। ਅਸੀਂ ਇਸ ਦਾ ਇਸ ਦੇ ਕਰਕੇ ਵੀ ਸਾਡਾ ਕੈਂਡੀਡੇਟ ਹਾਰ ਗਿਆ ਤਾਂ ਕੰਮ ਨਹੀਂ ਬੰਦ ਕਰ ਦੇਣਾ, ਪਰ ਤਕਲੀਫ ਹੈ ਜ਼ਰੂਰ।
ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨੇ ਆਪਣੇ ਲਈ ਸੁਰੱਖਿਆ ਲੈਣ ਲਈ ਫੇਸਬੁੱਕ ਤੇ ਲੋਕਾਂ ਕੋਲੋਂ ਰਾਏ ਮੰਗੀ ਹੈ। ਮਾਨ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਕਿਹਾ ਹੈ ਕਿ ਕੀ ਉਹਨਾਂ ਨੂੰ ਪੁਲਿਸ ਸੁਰੱਖਿਆ ਲੈਣੀ ਚਾਹੀਦੀ ਹੈ ਜਾਂ ਨਹੀਂ। ਭਗਵੰਤ ਮਾਨ ਨੇ ਫੈਸਲਾ ਸ਼ਾਇਦ ਅਰਵਿੰਦ ਕੇਜਰੀਵਾਲ ਦੀ ਲੋਕਾਂ ਕੋਲੋਂ ਰਾਏ ਲੈਣ ਦੀ ਨੀਤੀ ਤਹਿਤ ਲਿਆ ਹੈ। ਹੁਣ ਤੱਕ ਲੋਕਾਂ ਵੱਲੋਂ ਭਗਵੰਤ ਮਾਨ ਦੇ ਅਕਾਊਂਟ ਤੇ ਦਿੱਤੀ ਜਾ ਰਹੀ ਰਾਏ ਤਹਿਤ ਜ਼ਿਆਦਾਤਰ ਲੋਕਾਂ ਨੇ ਭਗਵੰਤ ਮਾਨ ਨੂੰ ਸੁਰੱਖਿਆ ਲੈਣ ਲਈ ਹਾਂ ਕਹੀ ਹੈ। ਲੇਕਿਨ ਇਸ ਦੇ ਉਲਟ ਕੁਝ ਦਿਨ ਪਹਿਲਾਂ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਜਦੋਂ ਲੋਕਾਂ ਕੋਲੋਂ ਸਰਕਾਰ ਦੀ ਕਾਰਗੁਜ਼ਾਰੀ ਸੰਬੰਧੀ ਰਾਏ ਮੰਗੀ ਸੀ ਤਾਂ ਵਧੇਰੇ ਲੋਕਾਂ ਦੀ ਰਾਏ ਨਕਾਰਾਤਮਕ ਰਹੀ ਸੀ।